ਦੱਸਦੇ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਰਾਨ ਦੇ ਵਿੱਚ ਤਿੰਨ ਪੰਜਾਬੀ ਨੌਜਵਾਨ ਕਿਡਨੈਪ ਕੀਤੇ ਗਏ ਸੀ। ਇੱਕ ਮਹੀਨਾ ਪਹਿਲਾਂ ਦੀ ਇੱਕ ਘਟਨਾ ਹੈ ਕਿ ਪਾਕਿਸਤਾਨੀਆਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਕਿਡਨੈਪ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਸੀ ਕਿ ਨੌਜਵਾਨ ਸੰਗਰੂਰ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੇ ਨਾਲ ਸੰਬੰਧਤ ਨੇ। ਜੀ ਹਾਂ, ਸੰਗਰੂਰ ਦੇ ਧੂਰੀ ਦਾ ਹੁਸਨਪ੍ਰੀਤ ਸਿੰਘ ਈਰਾਨ ਦੇ ਵਿੱਚ ਕਿਡਨੈਪ ਹੋਇਆ। ਉਸੇ ਹੀ ਫੋਨ ਕਾਲ ਤੋਂ ਉਸਦੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਜਾਂਦਾ ਹੈ ਤੇ ਡੇਢ ਕਰੋੜ ਰੁਪਇਆ ਮੰਗਿਆ ਜਾਂਦਾ ਹੈ। ਪਹਿਲਾਂ ਡੇਢ ਕਰੋੜ, ਫਿਰ ਇੱਕ ਕਰੋੜ ਤੇ ਫਿਰ ਪਚਵੰਜਾ ਲੱਖ ਤੇ ਕਿਡਨੈਪਰ ਆਉਂਦੇ ਨੇ। ਪਰਿਵਾਰਕ ਮੈਂਬਰਾਂ ਨੇ ਕੋਈ ਵੀ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ, ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਤੇ ਵੱਡਾ ਮੋੜ ਸਾਹਮਣੇ ਆਇਆ। ਦੱਸਦੇ ਕਿ ਪਰਿਵਾਰਕ ਮੈਂਬਰਾਂ ਦੇ ਕਹਿਣਾ ਹੈ ਕਿ ਇੱਕ ਮਹੀਨਾ ਪਹਿਲਾਂ ਦੀ ਇੱਕ ਘਟਨਾ ਹੈ, ਪੰਜਾਬ ਤੋਂ ਇਹ ਨੌਜਵਾਨ ਗਏ ਸੀ ਜਿਨ੍ਹਾਂ ਨੇ ਸਿਡਨੀ ਜਾਣਾ ਸੀ। ਇਹਨਾਂ ਨੂੰ ਈਰਾਨ Airport ਤੇ ਸ//ਟੇ ਦੇ ਬਹਾਨੇ ਉਤਾਰ ਲਿਆ ਜਾਂਦਾ ਹੈ। ਦਿੱਲੀ ਤੋਂ ਸਿਡਨੀ ਜਾਣਾ ਸੀ ਇਹਨਾਂ ਨੌਜਵਾਨਾਂ ਨੇ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨੀਆਂ ਵੱਲੋਂ ਇਹਨਾਂ ਨੂੰ ਕਿਡਨੈਪ ਕਰ ਲਿਆ ਗਿਆ ਤੇ ਆਪਣੇ ਹੀ ਖਾਤੇ ਦੇ ਵਿੱਚ ਉਹਨਾਂ ਫਿਰੌਤੀ ਮੰਗੀ ਹੈ। ਪਰਿਵਾਰਾਂ ਤੋਂ ਕਿਹਾ ਜਾਂਦਾ ਹੈ ਕਿ ਪਾਕਿਸਤਾਨੀ ਖਾਤਿਆਂ ਦੇ ਵਿੱਚ ਉਹ ਪੈਸੇ ਪਾ ਦੇਣ। ਪਹਿਲਾਂ ਡੇਢ ਕਰੋੜ ਦੀ ਮੰਗ ਕੀਤੀ ਜਾਂਦੀ ਹੈ, ਫਿਰ ਇੱਕ ਕਰੋੜ ਤੇ ਫਿਰ ਪਚਵੰਜਾ ਲੱਖ ਰੁਪਏ ਤੇ ਆ ਜਾਂਦੇ ਨੇ ਕਿਡਨੈਪਰ। ਪਾਕਿਸਤਾਨੀ ਕਿਡਨੈਪਰ ਨੌਜਵਾਨਾਂ ਨੂੰ ਕੁੱਟਦੇ ਮਾਰਦੇ ਵੀ ਨੇ, ਜਾਂ ਵੀਡੀਓ ਕਾਲ ਕਰਦੇ ਨੇ ਮਾਪਿਆਂ ਨੂੰ, ਜਿਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੂੰ ਬੰਨ ਕੇ ਕੁੱਟਿਆ ਜਾਂਦਾ ਹੈ, ਮਾਰਿਆ ਜਾਂਦਾ ਹੈ, ਤਸਵੀਰਾਂ ਦਿਖਾਈਆਂ ਜਾਂਦੀਆਂ ਨੇ। ਪਰ ਜੋ ਵੱਡਾ ਮੋੜ ਇਹ ਸਾਹਮਣੇ ਆਇਆ ਹੈ ਕਿ ਹੁਣ ਇਸ ਮਾਮਲੇ ਦੇ ਵਿੱਚ ਮਾਪਿਆਂ ਦਾ ਆਖਣਾ ਹੈ ਕਿ ਗਿਆਰਾਂ ਬਾਰਾਂ ਦਿਨਾਂ ਤੋਂ ਉਹਨਾਂ ਨੂੰ ਕੋਈ ਵੀਡੀਓ ਕਾਲ ਨਹੀਂ ਆਈ ਹੈ, ਜਿਸ ਤੋਂ ਬਾਅਦ ਉਹ ਬੇਹੱਦ ਚਿੰਤਾ ਦੇ ਵਿੱਚ ਨੇ। ਵਿਦੇਸ਼ ਭੇਜਣ ਵਾਲਾ ਏਜੰਟ ਵੀ ਫਰਾਰ ਦੱਸਿਆ ਜਾ ਰਿਹਾ ਹੈ। ਹੁਣ ਇਹ ਮਾਪਿਆਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਗਲੇ ਤੇ ਚਾਕੂ ਰੱਖ ਕੇ ਉਹਨਾਂ ਨੂੰ ਤਸਵੀਰਾਂ ਦਿਖਾਈਆਂ ਜਾਂਦੀਆਂ ਸਨ, ਰੱਸੀ ਨਾਲ ਬੰਨਿਆ ਹੁੰਦਾ ਸੀ ਬੱਚਿਆਂ ਨੂੰ, ਸਰੀਰ ਤੇ ਕੱਟ ਲੱਗੇ ਹੁੰਦੇ ਸੀ ਤੇ ਵੀਡੀਓ ਕਾਲ ਕਰਕੇ ਉਹਨਾਂ ਨੂੰ ਤਸਵੀਰਾਂ ਦਿਖਾਈਆਂ ਜਾਂਦੀਆਂ ਸਨ। ਪਿਛਲੇ ਗਿਆਰਾਂ ਦਿਨਾਂ ਤੋਂ ਮਾਪਿਆਂ ਦੀ ਕੋਈ ਗੱਲ ਆਪਣੇ ਬੱਚਿਆਂ ਦੇ ਨਾਲ ਨਹੀਂ ਹੋਈ ਹੈ। ਹੁਣ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਹੁਸਨਪ੍ਰੀਤ ਦੀ ਮਾਤਾ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ।
ਬਹੁਤ ਸ਼ਰੀਫ ਹੈ ਜੀ ਮੁੰਡਾ ਇਹ। ਪਹਿਲਾਂ ਕਮੇਟੀ ਦੇ ਵਿੱਚ ਵੀ ਆਰਜੀ ਤੌਰ ਤੇ ਕੰਮ ਕਰਦਾ ਰਿਹਾ। ਇਹ ਹੁਣ ਹੀ ਪਤਾ ਲੱਗਿਆ ਜੀ, ਮਹੀਨਾ ਕੁ ਪਹਿਲਾਂ ਕਹਿੰਦੇ ਵੀ ਬਾਹਰ ਆਸਟ੍ਰੇਲੀਆ ਜਾਣ ਦੇ ਚੱਕਰ 'ਚ ਮਤਲਬ ਏਜੰਟ ਨੇ ਭੇਜੇ ਸੀਗਾ। ਹੋਇਆ ਇਹਨਾਂ ਨਾਲ ਧੋਖਾ, ਇਰਾਨ ਤਾਰ ਤੇ ਕਹਿੰਦੇ ਜਾ ਕੇ ਇਹ ਤੇ ਬਹੁਤ ਵੱਡਾ ਇਹ ਅ, ਜਿਹੜਾ ਏਜੰਟ ਨੇ ਧੋਖਾਧੜੀ ਕਰੀ ਹੈ, ਇਹਦੀ ਪੂਰਨ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਹੈ। ਬੱਚੇ ਵਾਪਸ ਜਲਦੀ ਆਉਣੇ ਚਾਹੀਦੇ ਨੇ ਤੇ ਪੰਜਾਬ ਸਰਕਾਰ ਤੋਂ ਮੈਂ ਤਾਂ ਇਹੀ ਮੰਗ ਕਰਦਾ ਵੀ ਇਹੋ ਜਿਹਾ ਕਿਸੇ ਨਾਲ ਦੁਬਾਰਾ ਨਾ ਹੋਵੇ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਇਹਦੀ ਡੂੰਘਾਈ 'ਚ ਜਾਂਚ ਕਰਕੇ ਇਹ ਏਜੰਟ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ ਜੀ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਪਰਿਵਾਰ ਦੇ ਵਿੱਚ ਇਹਨਾਂ ਦੇ ਫਾਦਰ ਦੀ ਡੈਥ ਹੋਈ ਹੈ ਪਹਿਲਾਂ, ਇਹਨਾਂ ਦੀ ਮਾਤਾ ਤੇ ਦਾਦੀ ਨੇ ਦੋਨੇ ਵਿਧਵਾ ਨੇ ਵਿਚਾਰੀਆਂ, ਉਹ ਗਰੀਬ ਪਰਿਵਾਰ ਹੈ। ਇਹਨੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਕੇ ਇਹਨੂੰ ਬਾਹਰ ਭੇਜਿਆ ਸੀ ਵੀ ਚਲੋ ਚਾਰ ਪੈਸੇ ਘਰ 'ਚ ਆਉਣਗੇ, ਆਪਣਾ ਗੁਜ਼ਾਰਾ ਚਲਾਵਾਂਗੇ। ਇਹਨਾਂ ਨਾਲ ਧੋਖਾ ਹੋਇਆ ਹੁਣ ਇਹ।
ਤੁਹਾਨੂੰ ਕਿਦੋਂ ਪਤਾ ਲੱਗਿਆ ਸੀ, ਕਿੰਨੇ ਦਿਨ ਕਿਵੇਂ ਹੋਇਆ?
ਮੈਨੂੰ ਸਿਰਫ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ। ਇਹ ਗੱਲ ਤਾਂ ਮਹੀਨੇ ਕੁ ਦੀ ਹੈਗੀ ਆ। ਪਟਵਾਰੀ ਸਾਹਿਬ ਕੋਲ ਕੋਈ ਚਿੱਠੀ ਪੱਤਰ ਆਇਆ ਸੀਗਾ, ਘਰ ਤੋਂ ਰਿਪੋਰਟ ਲੈਣੀ ਸੀਗੀ, ਉਹ ਮੇਰੇ ਕੋਲੇ ਆਏ ਤਾਂ ਫਿਰ ਪਰਿਵਾਰ ਨਾਲ ਫਿਰ ਸੰਪਰਕ ਹੋਇਆ। ਮੈਂ ਉਹਨਾਂ ਨੂੰ ਇਹਨਾਂ ਦੇ ਘਰ ਲਿਆ ਕੇ ਇੱਥੇ ਸਾਰੀ ਉਹ ਰਿਪੋਰਟ ਬਣਵਾ ਕੇ ਲੈ ਕੇ ਗਏ ਨੇ ਇੱਥੋਂ ਪੁੱਛਗਿੱਛ ਕਰਕੇ ਜੀ।
ਤੁਹਾਨੂੰ ਕੀ ਦੱਸਿਆ ਸੀ ਪਰਿਵਾਰ ਨੇ, ਕਿੱਥੇ ਭੇਜਣਾ ਕੀ?
ਪਰਿਵਾਰ ਨੇ ਇਹੀ ਗੱਲ ਕਰੀ ਸੀ, ਕਹਿੰਦੇ ਸਾਡੀ ਏਜੰਟ ਨਾਲ ਇਹੀ ਗੱਲ ਹੋਈ ਸੀ, ਕਹਿੰਦੇ ਵੀ ਆਸਟ੍ਰੇਲੀਆ ਨਾ ਭੇਜਣਾ ਹੈਗਾ ਵਰਕ ਪਰਮਿਟ ਤੇ, ਤੇ ਬਾਅਦ ਚ ਪਤਾ ਲੱਗਿਆ ਕਹਿੰਦੇ ਵੀ ਉਹ ਤਾਂ ਟਿਕਟ ਕੈਂਸਲ ਹੋ ਗਈ ਜੀ, ਇਸ ਤਰ੍ਹਾਂ ਦਾ। ਫਿਰ ਬਾਹਲਾ ਮੈਨੂੰ ਹੋਰ ਜਾਣਕਾਰੀ ਇਹਦੇ ਬਾਰੇ ਕੋਈ ਜ਼ਿਆਦਾ ਹੈ ਨਹੀਂ ਗੀ।
ਅੱਛਾ, ਹੁਣ ਸੰਪਰਕ ਹੋ ਰਿਹਾ ਤੁਹਾਡਾ ਪਰਿਵਾਰ ਨਾਲ ਘਰੇ?
ਸਵੇਰੇ ਹੀ ਫੋਨ ਆਇਆ ਸੀ, ਉਹ ਕਹਿੰਦੇ ਉਹਨਾਂ ਦੇ ਮਾਤਾ ਦਾ, ਤੇ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਵਾ ਰਹੇ ਹਾਂ। ਰਿਸ਼ਤੇਦਾਰ ਉੱਥੇ ਉਹਨਾਂ ਦੇ ਮਾਸੜ ਜੀ ਰਹਿੰਦੇ ਨੇ ਜਲੰਧਰ, ਹੁਸ਼ਿਆਰਪੁਰ ਤੋਂ ਵੀ ਬੱਚਾ ਇੱਕ ਨਵਾਂ ਸ਼ਹਿਰ ਦਾ ਹੈਗਾ, ਤਿੰਨ ਜਾਣੇ ਫਸੇ ਹੋਏ ਨੇ। ਇਹ ਬਹੁਤ ਮਾੜਾ ਮਤਲਬ ਵਤੀਰਾ ਹੋਇਆ ਨਾਲ। ਹੋਰ ਸਭ ਦੱਸ ਰਹੇ ਨੇ ਵੀ ਉਧਰ ਕੁੱਟਮਾਰ ਵੀ ਹੋ ਰਹੀ ਹੈ ਉਹਨਾਂ ਦੀ।
Ludhiana Live ਦੇ ਲਈ ਬਿਊਰੋ ਰਿਪੋਰਟ।